ਹਲਕਾ ਖਡੂਰ ਸਾਹਿਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਦੇ ਵੱਲੋਂ ਸਰਕਾਰੀ ਕਣਕ ਆਪਣੇ ਘਰ ਦੇ ਵਿੱਚ ਲੁਕਾਉਣ ਦਾ ਮਾਮਲਾ ਸਾਹਮਣੇ ਆਇਆ ਹੈ ਦੱਸਿਆ ਜਾ ਰਿਹਾ ਹੈ ਕਿ ਜਦੋਂ ਪਿੰਡ ਵਾਸੀਆਂ ਦੇ ਵੱਲੋਂ ਆਪਣੇ ਹੱਕ ਦੀ ਕਣਕ ਮੰਗੀ ਗਈ ਤਾਂ ਆਮ ਆਦਮੀ ਪਾਰਟੀ ਦੇ ਵਰਕਰ ਦੇ ਵੱਲੋਂ ਉਹਨਾਂ ਦੀ ਕੁੱਟਮਾਰ ਕੀਤੀ ਗਈ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਪਿੰਡ ਵਾਸੀਆਂ ਦੇ ਵੱਲੋਂ ਜਦੋਂ ਆਪਣੀ ਕਣਕ ਦਾ ਹੱਕ ਮੰਗਿਆ ਗਿਆ ਤਾਂ ਆਮ ਆਦਮੀ ਪਾਰਟੀ ਦੇ ਆਗੂ ਦੇ ਵੱਲੋਂ ਇੱਕ ਵਿਅਕਤੀ ਦੇ ਨਾਲ ਕੁੱਟਮਾਰ ਵੀ ਕੀਤੀ ਗਈ ਅਤੇ ਉਸ ਦੀ ਉਂਗਲ ਤੋੜ ਦਿੱਤੀ ਗਈ ਜਿੱਕਿ ਉਹ ਗਹਿ ਕੇ ਜਿਸ ਵਿਅਕਤੀ ਦੀ ਉਂਗਲ ਤੋੜੀ ਗਈ ਹੈ ਪੀ ਆਮ ਆਦਮੀ ਪਾਰਟੀ ਦਾ ਹੀ ਵਰਕਰ ਹੈ ਸਵਾਲ ਕਰੋਗੇ ਕਿ ਤੁਸੀਂ ਪਹੁੰਚੇ ਰਸੋਗੇ ਪਿੰਡ ਦੇ ਵਿੱਚ ਉਹਦਾ ਕੀ ਮਸਲਾ ਦੀ ਇਹ ਪਾਜੀ ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ ਮੀਡੀਆ ਟੀਮ ਦਾ ਸਾਰਿਆਂ ਦਾ ਧੰਨਵਾਦ ਕਰਦਾ ਜੋ ਤੁਸੀਂ ਇਹਨਾਂ ਲੋਕਾਂ ਦੀਆਂ ਜਿਹੜੀਆਂ ਸੰਘਤ ਦੀਆਂ ਮੁਸ਼ਕਲਾਂ ਵਾਂ ਉਹ ਜਿਹੜੀਆਂ ਤੁਹਾਡੇ ਜਰੀਏ ਪ੍ਰਸ਼ਾਸਨ ਤੱਕ ਤੇ ਸੀਨੀਅਰ ਅਧਿਕਾਰੀਆਂ ਤੱਕ ਪਹੁੰਚਾਓਗੇ ਤਾਂ ਇਹਨਾਂ ਦਾ ਹੀ ਇਹਦੇ ਨਾਲ ਬਹੁਤ ਵੱਡੀ ਜਿਹੜੀ ਆ ਉਹ ਮਦਦ ਹੋਊਗੀ। ਦੂਜੀ ਗੱਲ ਇਹ ਆ ਜੀ ਮੈਨੂੰ ਰਾਤੀ ਫੋਨ ਕੀਤਾ ਸਦਾ ਸੁਖਵੰਤ ਸਿੰਘ ਹੁਣਾ ਨੇ। ਇੱਥੇ ਆ ਕੇ ਪਤਾ ਲੱਗਾ ਆ ਕਿ ਇਹ ਜਿਹੜੇ ਵਿਚਾਰੇ ਗਰੀਬ ਪਰਿਵਾਰ ਆ ਇਹਨਾਂ ਦੀਆਂ ਪਿਛਲੀਆਂ ਵੀ ਪਰਚੀਆਂ ਕੱਟੀਆਂ ਤੇ ਐਤਕੀ ਵੀ ਕੱਟੀਆਂ ਜਿਹੜੀਆਂ ਮਤਲਬ ਇਹਨਾਂ ਨੂੰ ਕਣਕ ਜਿਹੜੀ ਆ ਉਹ ਨਹੀਂ ਮਿਲੀ। ਜਿਹੜੇ ਰਾਇਸ ਜਾਦੇ ਆ ਜਿਹੜੇ ਟਰੈਕਟਰ ਵਾਲੇ ਆ ਪੈਲੀਆਂ ਵਾਲੇ ਆ ਸਰਮਾਇਦਾਰ ਆ ਉਹਨਾਂ ਨੂੰ ਧੱਕੇ ਨਾ ਇਹਨਾਂ ਦਾ ਹੱਕ ਖੋਹ ਕੇ ਤੇ ਉਹਨਾਂ ਦੇ ਜਿਹੜੇ ਆ ਉਹ ਘਰ ਪਰ ਦਿੱਤੇ ਜਾ ਰਹੇ ਆ ਸੋ ਅਸੀਂ ਜਿਹੜਾ ਵਾ ਇਹ ਕੰਮ ਬਿਲਕੁਲ ਨਹੀਂ ਹੋਣ ਦਿਆਂਗੇ ਹਲਕੇ ਚ ਇਹਨਾਂ ਪਰਿਵਾਰਾਂ ਦੇ ਨਾਲ ਖੜੇ ਆ ਨਾਲ ਖੜੇ ਰਵਾਂਗੇ ਇਹ ਜਿਹੜਾ ਮੁੱਦਾ ਵਾ ਇਹਨੂੰ 2 ਦਿਨ ਦਾ ਮੈਂ ਚ ਟਾਈਮ ਦੇਣ ਲੱਗਾ ਵਾਂ ਮੈਂ ਡੀਸੀ ਸਾਹਿਬ ਨਾਲ ਮੀਟਿੰਗ ਕਰਨ ਲੱਗਾ ਵਾਂ ਜੇ ਇਹਨਾਂ ਦਾ ਹੱਲ ਹੋ ਗਿਆ ਠੀਕ ਆ ਨਹੀਂ ਤੇ ਫਿਰ ਇਹ ਤੋਂ ਬਾਅਦ ਜੇ ਸਾਨੂੰ ਕੋਈ ਵੱਡਾ ਸੰਘਰਸ਼ ਚੋਣਾ ਪਿਆ ਅਸੀਂ ਉਹ ਵੀ ਸ਼ੋਵਾਂਗੇ ਮੈਂ ਤਾਂ ਇੱਕ ਸਲਾਹ ਦਿੰਨਾ ਇਹਨਾਂ ਨੂੰ ਆਮ ਆਲਿਆਂ ਨੂੰ ਵੀ ਮਿੱਤਰੋ ਜੇ ਤੁਸੀਂ ਬਣ ਗਏ ਜੇ ਜੇ ਤੁਹਾਨੂੰ ਇਹਨਾਂ ਲੋਕਾਂ ਨੇ ਵੋਟਾਂ ਪਾ ਲਈਆਂ ਤੇ ਇਹਨਾਂ ਕੋਈ ਗਨਾਹਤ ਨਹੀਂ ਕੀਤਾ ਜਿਹੜਾ ਤੁਸੀਂ ਇਹਨਾਂ ਨੂੰ ਏਡੀ ਸਜ਼ਾ ਦੇ ਰਹਿ ਜੇ ਵੀ ਇਹਨਾਂ ਨੇ ਜਿੱਦਾਂ ਕੋਈ ਬਹੁਤ ਵੱਡੀ ਗਲਤੀ ਕਰ ਲਈ ਆ ਤੁਹਾਨੂੰ ਵੋਟਾਂ ਦੇ ਕੇ ਕਿਸੇ ਦਾ ਬੱਚਾ ਚੁੱਕ ਲਿਆ ਕਿਸੇ ਨੂੰ ਧਮਕੀ ਦੇਤੀ ਇਹ ਗੱਲਾਂ ਜ਼ਿਆਦਾ ਚਿਰ ਨਹੀਂ ਚੱਲਦੀਆਂ ਵੀ ਜੇ ਕਿਸੇ ਨੇ ਕਿਹਾ ਕਿ ਸਾਡਾ ਹੱਕ ਤੇ ਹੱਕ ਉਹਨੂੰ ਜਵਾਬ ਦੇਣ ਦੀ ਥਾਂ ਤੇ ਉਹਨੂੰ ਕਿਹਾ ਕਿ ਸਾਡੀ ਸਰਕਾਰ ਆ ਚੋਕੇ ਥਾਣੇ ਸੁੱਟ ਦਾਂਗੇ ਇਹ ਯਾਰ ਕੋਈ ਗੁੰਡਾ ਰਾਜ ਆ ਇਹ ਕੋਈ ਜੰਗਲ ਰਾਜ ਆ ਇੱਥੇ ਹੀ ਬੈਠੇ ਆ ਇਹੋ ਜਾਂ ਤਕਾ ਨਹੀਂ ਹੋਣ ਦਵਾਗੇ ਇਹਨਾਂ ਲੋਕਾਂ ਦੇ ਨਾਲ ਹਰ ਟਾਈਮ ਖੜੇ ਆ ਤੇ ਖੜੇ ਰਵਾਂਗੇ ਫਿਰ ਜੀ)^{(ਪਿੰਦਰ ਸਿੰਘਾ ਜੀ ਮੇਰਾ ਨਾਮ)} ਭਾਜੀ ਇਹ ਨਾ ਕਣਕ ਦਾ ਮਸਲਾ ਵਾ ਜਦੋਂ ਵੀ ਕਣਕ ਵੰਡਦੇ ਆ ਨਾ ਇਹ ਆਪਣੇ ਘਰਾਂ ਨੂੰ ਲੈ ਜਾਂਦੇ ਆ ਇਹ ਆਪਦੇ ਬੰਦਿਆਂ ਨੂੰ ਦੇ ਕੇ ਕਣਕ ਬਾਕੀਆਂ ਨੂੰ ਕਣਕ ਹੀ ਨਹੀਂ ਦਿੰਦੇ ਜੀ ਕਿਸੇ ਨੂੰ ਤੇ ਇਹ ਸਰਤਾਜ ਜੀ ਦੇ ਇੱਕ ਜੀ ਇੱਕ ਦਾਣਾ ਸਭਾ ਇਹ ਆਮ ਆਦਮੀ ਪਾਰਟੀ ਦੇ ਬੰਦੇ ਆ ਨਜਾਇਜ਼ ਪਰਚੇ ਕਰਾਉਂਦੇ ਜੇ ਕੋਈ ਆਂਦਾ ਨਾ ਇਹਨਾਂ ਨੂੰ ਆਂਦੇ ਜੋ ਕਰਨਾ ਕਰ ਲੋ ਆਹੀਂ ਨਹੀਂ ਜਦ ਤੱਕ ਗੁੰਡਾਗਰਦੀ ਗੁੰਡਾਗਰਦੀ ਫੁੱਲ ਪੈਂਟ ਜਾ ਕਿਸੇ ਦੇ ਨਹੀਂ ਛੱਡਿਆ ਵੀ ਜਿਹੜਾ ਪਰਚਾ ਨਹੀਂ ਕਰਾਇਆ ਇਹਨਾਂ ਕੀ ਮਸਲਾ ਵੀ ਹੋ ਰਿਹਾ ਮਸਲਾ ਵੀਰ ਜੀ ਆਪਣੇ ਪਿੰਡ ਚ ਅੱਗੇ ਵੀ ਦੋ ਤਿੰਨ ਵਾਰਾ ਇਹੀ ਕਣਕ ਦਾ ਹੀ ਰੱਟਾ ਚੱਲਦਾ ਜੇ ਜਦੋਂ ਵੀ ਝਗੜਾ ਪਾਉਂਦੇ ਆ ਇਹ ਵੀਰ ਕਣਕ ਦਾ ਹੀ ਪਾਉਂਦੇ ਆ ਤੇ ਤਾਂ ਲੋਕਾਂ ਨੂੰ ਕੁੱਟ ਮਾਰ ਕਰਦੇ ਜੇ ਜਦੋਂ ਵੀ ਕਣਕ ਵੰਡਦੀ ਕਿਸੇ ਨੂੰ ਦੇ ਦਿੰਦੇ ਆ ਕਿਸੇ ਨੂੰ ਨਹੀਂ ਦਿੰਦੇ ਹੈਗੇ ਵੀ ਜੇ ਆਪਣੀਆਂ ਕੁੜੀਆਂ ਦੀ ਸ਼ਾਦੀ ਹੋਈ ਆ ਜੇ ਉਹਨਾਂ ਦੇ ਸਹੁਰੇ ਘਰ ਵਿੱਚ ਕਾਟ ਨਹੀਂ ਬਣਿਆ ਹੈਗੇ ਐਤ ਕੀ ਉਹਨਾਂ ਐਵੇਂ ਸਕੂਲ ਦੇ ਵਿੱਚ ਲੋਸਮੈਂਟ ਕਰਾ ਕੇ ਮੈਡਮਾਂ ਨੂੰ ਕਹਿੰਦੇ ਤੁਸੀਂ ਇਹਨਾਂ ਦੇ ਆਧਾਰ ਕੱਢ ਜਾਵਾਂ ਕਰੋ ਸਾਡੇ ਆਧਾਰ ਕੱਢ ਜਾਵਾਂ ਕਰਕੇ ਉਹਨਾਂ ਨੂੰ ਪਤਾ ਹੈਗਾ ਹੀ ਕਿ ਇਹਨਾਂ ਦੀਆਂ ਕੁੜੀਆਂ ਦੀ ਸ਼ਾਦੀ ਹੋ ਚੁੱਕੀ ਆ ਆਪਨੇ ਆਪ ਕੋਈ ਸਰਕਾਰੀ ਲੇ ਗਿਆ ਖੁਦਾਰ ਕਟ ਚੰਦੀਗਰ ਪਹੁੰਚੇ ਗਏ ਇਹਨਾਂ ਦੇ ਤਾਂ ਇਹ ਕੱਟੇ ਗਏ ਗਏ ਇਹਨਾਂ ਨੇ ਆਪ ਹੀ ਕਣਕਾੜੀ ਕੱਟ ਕੇ ਬੱਚੀਆਂ ਦੀ ਤੇ ਆਪਦੇ ਕੋਲ ਰੱਖੀ ਆ ਘਰੇ ਕੋਈ ਹੈਗੀ ਆ 200 ਟੋੜੇ ਦੇ ਤਕਰੀਬ ਦੇ ਨਾਲ ਕੋਈ ਕਣਕ ਜਿਹੜੀ ਹੋਵੇ ਇਹ ਹੈਗੇ ਜੇ ਤਾਜੂ ਤੇ ਸਾਬਾ ਸਿੰਘ ਇਹ ਦੋ ਤਿੰਨ ਬੰਦੇ ਜਿਹੜੇ ਰਲੇ ਆਗੇ ਆ ਸਾਰਿਆਂ ਨੇ ਜਦੋਂ ਵੀ ਕੋਈ ਜਾਂਦਾ ਚੇ ਕੋਈ ਮਾਰੇ ਮੋੜ ਝਗੜਾ ਵੀ ਹੁੰਦਾ ਮੇਰੇ ਬੱਚੇ ਦਾ ਥੋੜਾ ਜਿਹਾ ਗੁੱਡੇ ਤੋਂ ਝਗੜਾ ਹੋਇਆ ਸੀ ਹਿਸਾਬ ਲਾ ਲੋ ਕਿ ਸਾਨੂੰ ਮਾਰੇ ਗਰੀਬ ਕਰਕੇ ਉਹਨਾਂ ਨੇ ਸਾਡੇ ਤੇ ਪਰਚੇ ਵੀ ਕਰਵਾਏ ਸਾਡਾ ਬੱਚਾ ਵੀ ਰੱਖਿਆ ਹੈਗਾ 4-5 ਦਿਨ ਉਹਦੇ ਵਿੱਚ ਥਾਣੇ ਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ ਇਹੀ ਤੁਮ ਕੀ ਦੇ ਦਿੰਦੇ ਹੈਗੇ ਆ ਕਿ ਲੇ ਆ ਅਸੀਂ ਆਮ ਪਾਰਟੀ ਦੇ ਬੰਦੇ ਹੈਗੇ ਆ ਮੈਂ ਤੇ ਮਨਿੰਦਰ ਸਿੰਘ ਵੀਰਜੀ ਦੀ ਗਾੜੀ ਇਹ ਬੇਨਤੀ ਕਰਦੀ ਆ ਕਿ ਜੇ ਤੁਸੀਂ ਆਮ ਪਾਰਟੀ ਬਣ ਚੁੱਕੇ ਆ ਇਹ ਥੋੜੀ ਕਿ ਲੋਕਾਂ ਨੂੰ ਤੁਸੀਂ ਮਾਰਨਾ ਚਾਹੁੰਦੇ ਆ ਇਹ ਤੇ ਤਾਂ ਹੀ ਤਰੱਕੀ ਹੋਏਗੀ ਜੇ ਆਪਾਂ ਪਿੰਡ ਦੇ ਵਿੱਚ ਕੋਈ ਵੀ ਇਨਸਾਫਰ ਕੋਈ ਚੰਗਾ ਕੰਮ ਕਰਾਂਗੇ ਫਿਰ ਵੀ ਮਨਿੰਦਰ ਸਿੰਘ ਵੀਰ ਜੀ ਨੂੰ ਤਾਂ ਹੀ ਕੋਈ ਸੋਭਾ ਮਿਲੇਗੀ ਮੈਨੂੰ ਪਿੰਡ ਪਿੰਡ ਜਿਹੜੇ ਆਮ ਪਾਰਟੀ ਇਹ ਜਿਹੜੀਆਂ ਨਿੱਕੇ ਨਿੱਕੇ ਛੋਟੀ ਉਮਰ ਦੇ ਵਿੱਚ ਇਹਨਾਂ ਨੇ ਬਣਾਉਂਦੇ ਆ ਕੋਈ ਚੰਗਾ ਭਲਾ ਬੰਦਾ ਬਣਾਉਣਾ ਜਿਸ ਨੂੰ ਕੋਈ ਬਹਿਣ ਖਲੋਣ ਦਾ ਪਤਾ ਹੋਵੇ ਮੰਨ ਲੀਂ ਨੇ ਇਹਨਾਂ ਨੂੰ ਕੀ ਲਿਖੇ ਹੋ ਪੜੇ ਲਿਖੇ ਹੋਣਗੇ ਜ਼ਰੂਰ ਪਰ ਇਹਨਾਂ ਦੀ ਮਤ ਉਹਨਾਂ ਦੀ ਬਿਲਕੁਲ ਪੜਿਆਂ ਲਿਖਾਂ ਵਾਲੀ ਨਹੀਂ ਹੈਗੀ ਬਿਲਕੁਲ ਉਹਨਾਂ ਨੂੰ ਕੋਈ ਬਹਿਣ ਉੱਠਣ ਦਾ ਪਤਾ ਨਹੀਂ ਹੈਗਾ ਕਿ ਮੈਂਬਰ ਪੰਚਾਇਤ ਆਪਾਂ ਕਿਦਾਂ ਬਹਿਣਾ ਉੱਠਣਾ ਹੈਗਾ ਅਸ ਇਹਨਾਂ ਨੂੰ ਬੋਲਣ ਦਾ ਪਤਾ ਹੈਗਾ ਵਾ ਚਾਹ ਚੋਰੀ ਸਾਦਾ ਪਤਾ ਹੈਗਾ ਭਾਜੀ ਰਣਜੋਤ ਸਿੰਘ ਰਤ ਹੋ ਗਏ ਕੀ ਮਸਲਾ ਜਿਹੜਾ ਤੁਹਾਡੀ ਵੀਡੀਓ ਵਾਇਰਲ ਹੋਈ ਜਪਣ ਦੀ ਭਾਜੀ ਸਾਨੂੰ ਕਣਕ ਨਹੀਂ ਦਿੰਦੇ ਆਮ ਪਾਰਟੀ ਵਾਲੇ ਜਿੰਨੇ ਵੀ ਆਗੂ ਆ ਨਾ ਭਾਜੀ ਉਹ ਧਮਕੀਆਂ ਦਿੰਦੇ ਵੀ ਅਸੀਂ ਕਣਕ ਨਹੀਂ ਦੇਣੀ ਦੀਪੂ ਵਲਟ ਨੂੰ ਪੁੱਛੀਦਾ ਏ ਉਹ ਵੀ ਇਹੋ ਗੱਲਾਂ ਆਂਦਾ ਵੀ ਆਂਦਾ ਮੈਨੂੰ ਸਿਆਸੀ ਦਬਾ ਦੇ ਨਾਲ ਆਪਦੇ ਘਰ ਕਣਕ ਲੈ ਜਾਂਦੇ ਆ ਤੇ ਉਹ ਆਪਦੀ ਮਰਜ਼ੀ ਨਾਲ ਭਾਜੀ ਚਾਹਣ ਤੇ ਕਣਕ ਕਿਸ ਨੂੰ ਦਿੰਦੇ ਆ ਚਾਹਣ ਤੇ ਨਹੀਂ ਦਿੰਦੇ ਇੱਕ ਸਰਤਾਜ ਸਿੰਘ ਆ ਇੱਕ ਗਰਸਾਭ ਸਿੰਘ ਇਹ ਦੋਵੇਂ ਭਾਜੀ ਪੂਰੀ ਗੁੰਡਾਗਰਦੀ ਕਰਦੇ ਆ ਸਰਕਾਰ ਦੇ ਸਿਰ ਤੇ ਤੇ ਸਾਡੇ ਸਰਪੰਚ ਸਾਹਿਬ ਦੇ ਲੜਕੇ ਦਾ ਵੀ ਇਹਨਾਂ ਨੇ ਪਰਚਾ ਕਰਵਾਇਆ ਵਾ ਨਜਾਇਜ਼ ਪਰਚੇ ਕਰਵਾਉਂਦੇ ਆ ਭਾਜੀ ਇਹ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਐਹੀ ਇਨਸਾਫ ਚਾਹੁੰਨੇ ਆ ਜੀ ਪ੍ਰਸ਼ਾਸਨ ਤੋਂ ਸਵਰੰজিৎ ਕੌਰ ਜੀ ਮੇਰਾ ਨਾਮ ਜੀ ਜੀ ਦਾ ਮਸਲਾ ਜੀ ਕੀ ਗੱਲ ਬਾਤ ਵੀਰ ਜੀ ਇਹ ਕਣਕ ਦਾ ਮਸਲਾ ਆ ਤੇ ਵੀਰ ਜੀ ਕਦੀ ਅੱਗੇ ਬਾਹਰ ਕਦੀ ਗਏ ਨਹੀਂ ਤੇ ਉਹ ਬੀਬੀਆਂ ਜਿਹੜੋਂ ਰੋਂਦੀਆਂ ਆ ਹੀਆ ਤੇ ਉਹਨਾਂ ਦਾ ਵੇਖ ਕੇ ਤੇ ਭੰਜੀ ਕਹਿੰਦੇ ਤੁਸੀਂ ਵੀਡੀਓ ਬਣਾ ਲਓ ਵੀ ਇਹਨਾਂ ਦੀ ਪਿਆਪਾ ਉੱਪਰ ਤੱਕ ਪਚਾਈਏ ਤੇ ਉਹ ਫਿਰ ਇੰਨੇ ਜੀ ਇਹਨਾਂ ਨੇ ਕਣਕ ਦਾ ਪੁੱਛਿਆ ਤੇ ਜੀ ਇਹ ਕਣਕ ਦਾ ਪੁੱਛਿਆ ਆਪਣੇ ਗੋਬਿੰਦ ਸਿੰਘ ਜਿਹੜਾ ਡਿਪੂ ਹੋਲਡ ਰਿਆ ਤੇ ਉਹਨਾਂ ਦੇ ਕੋਲੋਂ ਉਹਨਾਂ ਨੂੰ ਕਿਹਾ ਕਿ ਕਿੱਥੇ ਆ ਤੇ ਉਹਨਾਂ ਨੇ ਕਿਹਾ ਕਿ ਗੁਰਸਾਹਬ ਸਿੰਘ ਦੇ ਘਰ ਆ ਤੇ ਉਹ ਗੁਰਸਾਹਬ ਸਿੰਘ ਦੇ ਘਰੋਂ ਜਾ ਕੇ ਪੱਲਾ ਲਾ ਕੇ ਦੇਖਿਆ ਵਾ ਤੇ ਉਹਨੇ ਚੰਨੋ ਵੀਰ ਜੀ ਵੀਡੀਓ ਬਣਾਉਣ ਡਿਆ ਸੀ ਤੇ ਉਹਨਾਂ ਨੇ ਆਣ ਕੇ ਕਈ ਦਾ ਵਾਰ ਕੀਤਾ ਵਾ ਤੇ ਮੋਬਾਈਲ ਥੱਲੇ ਡਿੱਗ ਗਿਆ ਵਾ ਤੇ ਉਂਗਲਾ ਟੁੱਟ ਗਿਆ ਵਾ ਹੁਣ ਵੀਰ ਤੇ ਜੇਰੇ ਇਲਾਜ ਲਈ ਪਿਆ ਵਾ ਆਪਣੇ ਹਰਿਆਲੀ ਹਸਪੀਟਲ ਉਹਨਾਂ ਨੇ ਰੈਫਰ ਕਰਕੇ ਤਰਨਤਨ ਭੇਜ ਦਿੱਤਾ ਉਹਨਾਂ ਨੇ ਕਿਹਾ ਕਿ ਉਂਗਲਾ ਟੁੱਟੀਆਂ ਵਾ ਤੇ ਉਂਗਲਾਂ ਦੇ ਵਿੱਚ ਤਾਰ ਪਾਊਗੀ ਤੇ ਵੀਰ ਜੀ ਮੈਨੂੰ ਵੀ ੱੱਕਾ ਮਾਰ ਕੇ ਉਹਨਾਂ ਨੇ ਥੱਲੇ ਸੁੱਟਿਆ ਵਾ ਤੇ ਮੇਰੀ ਵੀ ਆ ਬਾਹ ਜੜੀਆ ਬਿਲਕੁਲ ਕੰਮ ਨਹੀਂ ਕਰਦੀ ਤਾਂ ਠਾਹ ਨਹੀਂ ਜਾ ਰਹੀ ਤੇ ਸਰ ਵੀਰ ਵੀਡੀਓ ਵੀ ਬਣੀਆਂ ਵਾ ਸਾਰੇ ਕੁਝ ਬਣਿਆ ਵਾ ਤੇ ਸਾਨੂੰ ਇਨਸਾਫ ਦੀ ਲੋੜ ਆ ਵੀਰੇ ਕਿਉਂ ਮੋਬਾਈਲ ਵੀ ਵੀਰਜੀ ਦਾ ਇਹਨਾਂ ਨੇ ਖੋਲਿਆ ਵਾ ਤੇ ਵਿੱਚ ਪੈਸੇ ਵੀ ਸੀਗੇ ਤੇ ਉਹ ਵੀ ਉਹਨਾਂ ਨੇ ਆਪਣੇ ਹੜੱਪ ਕਰ ਲਏ ਆ ਲਾਈਵ ਤੇ ਇਸ ਚੈਨਲ ਦੇ ਲਈ ਬਲਜੀਤ ਸਿੰਘ ਦੀ ਵਿਸ਼ੇ